ਬਰਨਾਲਾ ਬਸ ਹਾਦਸੇ 'ਚ ਇੱਕ ਹੋਰ ਮੌਤ। BKU ਉਗਰਾਹਾਂ ਦੇ ਜ਼ਿਲ੍ਹਾ ਬਠਿੰਡਾ ਦੇ ਸੀਨੀਅਰ ਮੀਤ ਪ੍ਰਧਾਨ ਦੀ ਮੌਤ, ਇਲਾਜ ਦੌਰਾਨ ਤੋੜਿਆ ਦਮ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹਰਿਆਣਾ ਦੇ ਟੋਹਾਣਾ ਵਿਖੇ ਮਹਾਪੰਚਾਇਤ 'ਚ ਭਾਗ ਲੈਣ ਜਾ ਰਹੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਕੋਠਾ ਗੁਰੂ ਦੇ ਕਿਸਾਨਾਂ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਸੀ। ਇਸ ਦੌਰਾਨ ਜਿੱਥੇ ਤਿੰਨ ਔਰਤਾਂ ਦੀ ਮੌਤ ਹੋ ਗਈ ਅਤੇ ਕਈ ਲੋਕ ਜ਼ਖਮੀ ਹੋਏ ਸਨ। ਜ਼ਖਮੀਆਂ ਦਾ ਇਲਾਜ ਬਠਿੰਡਾ ਦੇ ਸਰਕਾਰੀ ਹਸਪਤਾਲ 'ਚ ਚੱਲ ਰਿਹਾ ਸੀ। ਇਸ ਦੌਰਾਨ ਅੱਜ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ, ਜਦੋਂ ਭਾਰਤੀ ਕਿਸਾਨ ਯੂਨੀਅਨ ਏਕਤਾ ugraha ਦੇ ਬਠਿੰਡਾ ਜ਼ਿਲ੍ਹੇ ਦੇ ਮੀਤ ਪ੍ਰਧਾਨ ਬਸੰਤ ਸਿੰਘ ਕੋਠਾ ਗੁਰੂ ਦੀ ਇਲਾਜ ਦੌਰਾਨ ਮੌਤ ਹੋ ਗਈ। ਇਸ ਘਟਨਾ ਦਾ ਪਤਾ ਚੱਲਦੇ ਹੀ ਵੱਡੀ ਗਿਣਤੀ 'ਚ ਭਾਰਤੀ ਕਿਸਾਨ ਯੂਨੀਅਨ ਏਕਤਾ ugraha ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ugraha ਦੀ ਅਗਵਾਈ 'ਚ ਕਿਸਾਨ ਏਮਜ਼ ਹਸਪਤਾਲ 'ਚ ਪਹੁੰਚਣਾ ਸ਼ੁਰੂ ਹੋ ਗਏ।
ਬਹੁਤ ਹੀ ਦਰਦਨਾਕ ਘਟਨਾ ਹੋਈ ਹੈ। ਸਾਡਾ ਇੱਕ ਆਗੂ ਜਿਹੜਾ ਹਰਮਨ ਪਿਆਰਾ ਵੀ ਸੀ, ਕਿਸੇ ਗੱਲ ਨੂੰ ਜਵਾਬ ਹੀ ਨਹੀਂ ਸੀ ਦਿੰਦਾ। ਦਿੱਲੀ ਮੋਰਚੇ 'ਚ ਲਗਭਗ ਮੇਰੇ ਬਹੁਤ ਨੇੜੇ ਰਿਹਾ ਹੈ। ਐਡਾ ਸਬਰ ਵਾਲਾ ਤੇ ਐਡਾ ਸੰਤੋਸ਼ ਵਾਲਾ ਬੰਦਾ। ਜਿਸ ਦਿਨ ਐਕਸੀਡੈਂਟ ਹੋਇਆ, ਐਕਸੀਡੈਂਟ ਹੋਣ ਤੋਂ ਬਾਅਦ ਜਦੋਂ ਹਸਪਤਾਲ ਅਸੀਂ ਆਏ 5 ਤਰੀਕ ਨੂੰ, ਸਾਨੂੰ ਪਤਾ ਸੀ ਵੀ ਇਹਦੇ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਸੀਰੀਅਸ। ਆਮ ਸੁਣਦੇ ਹੁੰਦੇ ਸੀ ਵੀ ਇਹ ਹੱਥ ਲਾਏ ਤੋਂ ਇਹਦੇ ਨਾ ਸਰੀਰ 'ਤੇ ਪਤਾ ਲੱਗਦਾ, ਨਾ ਬਾਂਹ 'ਤੇ ਨਾ ਲੱਤ 'ਤੇ। ਜਦੋਂ ਮੈਂ ਤੇ ਝੰਡਾ ਸੋ ਮਿਲੇ, ਅਸੀਂ ਉਹਦੇ ਬਾਂਹ 'ਤੇ ਹੱਥ ਲਾਇਆ, ਲੱਤ 'ਤੇ ਹੱਥ ਲਾਏ, ਪੁੱਛਿਆ ਵੀ ਪਤਾ ਲੱਗਦਾ, ਤਾਂ ਹੱਸ ਕੇ ਕਹਿੰਦਾ ਸੀ ਵੀ ਹਾਂ ਪਤਾ ਲੱਗਦਾ। ਪਰ ਕਿਉਂਕਿ ਅਸੀਂ ਸਰਜਨ ਨਾਲ ਗੱਲ ਕਰਕੇ ਆਏ ਸੀ, ਸਰਜਨ ਦੀ ਰਿਪੋਰਟ ਦੇ ਮੁਤਾਬਕ ਸਾਨੂੰ ਪਤਾ ਸੀ ਸਾਡਾ ਤਾਂ ਹੈ ਨਹੀਂ ਇਹ। ਇਹਦੇ 'ਤੇ ਕੋਈ ਰਿਸਕ ਲੈਣ ਵਾਸਤੇ ਅਸੀਂ ਵੀ ਤਿਆਰ ਨਹੀਂ ਸੀ, ਕਿਉਂਕਿ ਵੀ ਜੇ ਹਿਲਾ ਦਈਏ, ਵੀ ਜੇ ਤੁਸੀਂ ਇਹਨੂੰ ਹਿਲਾਓਗੇ ਜਾਂ ਇਹਦਾ ਕੋਈ ਆਪਰੇਸ਼ਨ ਵਾਲੀ ਗੱਲ ਕਰੋਗੇ ਜਾਂ ਇਹਨੂੰ ਤੁਸੀਂ ਫਾਰਵਰਡ ਕਰਨ ਦੀ ਗੱਲ ਕਰੋਗੇ, ਆਪਾਂ ਬਹੁਤ ਖਤਰਾ ਖਾਵਾਂਗੇ। ਦੇਖੋ, ਅਸੀਂ ਟੈਕਨੀਕਲੀ ਤਾਂ ਕੁਛ ਜਾਣਦੇ ਨਹੀਂ, ਜੋ ਮੈਡੀਕਲ ਸਾਇੰਸ ਦੀ ਥਿਊਰੀ ਕਹਿੰਦੀ ਹੈ ਉਹਦੇ ਮੁਤਾਬਕ ਸਾਨੂੰ ਚੱਲਣਾ ਪਿਆ। ਸਾਡੇ ਹੱਥੋਂ ਨਿਕਲੀ ਸੀ ਖੇਡ ਅਤੇ ਸਾਨੂੰ ਆਹ ਦਿਨ ਦੇਖਣਾ। ਅਸੀਂ ਭਾਵੇਂ ਪਰਿਵਾਰ ਬੱਚੇ ਬਹੁਤ ਤਾਹੂ ਸੀ ਵੀ ਅਸੀਂ ਇਹਨੂੰ ਕਿਤੇ ਹੋਰ ਸ਼ਿਫਟ ਲੈ ਜਾਈਏ। ਜੇ ਇੰਨੀ ਕੁ ਗੱਲ ਹੁੰਦੀ ਨਾ ਵੀ ਸ਼ਿਫਟ ਕੀਤਾ ਤਾਂ ਸਾਡਾ ਬਸੰਤ ਸਾਡੇ ਹੱਥ ਲੱਗਦਾ, ਅਸੀਂ ਪੈਸਿਆਂ 'ਚ ਤੋਲ ਦਿੰਦੇ ਉਹਨੂੰ, ਇਹ ਗੱਲ ਨਹੀਂ ਸੀ। ਅਸੀਂ ਭਾਵੇਂ ਕੁਛ ਵੀ ਕਰਦੇ, ਜ਼ਿੰਦਗੀ ਨਹੀਂ ਸੀ ਜਾਣ ਦਿੰਦੇ ਅਸੀਂ।
ਬੁਝੇ ਮਨ ਨਾਲ ਕਹਿਣਾ ਪੈਂਦਾ ਕਿ ਸਾਡੀ ਇਹ ਬੇਬਸੀ ਹੋ ਗਈ। ਬੇਬਸੀ ਸਾਡੇ ਉੱਤੋਂ ਦੀ ਗੱਲ ਪਹਿਲਾਂ ਹੀ ਚਲੀ ਗਈ ਸੀ, ਐਕਸੀਡੈਂਟ ਤੋਂ ਪਹਿਲਾਂ ਹੀ ਸਾਡੇ ਉੱਤੋਂ ਦੀ ਗੱਲ ਨਿਕਲ ਗਈ ਸੀ। ਜਿੰਦੀ ਲਾਸ਼ ਹੀ ਸੀ ਸਾਡਾ ਸਾਥੀ, ਉਹ ਸਾਡੇ ਸਾਹਮਣੇ ਪਿਆ। ਅਜੇ ਵੀ ਮੈਨੂੰ ਬਹੁਤ ਉਹਦਾ ਹੱਸਦਾ ਚਿਹਰਾ ਹੁਣ ਵੀ ਨਜ਼ਰ ਆਉਂਦਾ। ਕਹਿ ਨਹੀਂ ਸਕਦੇ ਸ਼ਬਦਾਂ 'ਚ ਵੀ ਪਰਿਵਾਰ ਨੂੰ ਕਿਵੇਂ ਦੱਸੀਏ। ਤੁਹਾਡਾ ਤਾਂ ਭਾਵੇਂ ਨੇੜੇ ਸੀ, ਤੁਹਾਡਾ ਪਿਤਾ ਸੀ, ਭੈਣ ਦਾ ਸਾਥੀ ਸੀ, ਪਰਿਵਾਰ ਦਾ ਰਿਸ਼ਤੇਦਾਰ ਸੀ, ਸਕੇ ਸੰਬੰਧੀਆਂ ਦਾ, ਪਰ ਸਾਡਾ ਵੀ ਉਹ ਬਹੁਤ ਕੁਛ ਸੀ। ਜਿੱਥੇ ਤੁਹਾਨੂੰ ਲੋਸ ਹੋਇਆ, ਉਸੇ ਹਿਰਦੇ ਚੀਰਨ ਵਾਲੀ ਪੀੜ ਹੈ ਸਾਡੇ ਮਨਾਂ 'ਤੇ।
ਬਠਿੰਡਾ ਤੋਂ ਪੱਤਰਕਾਰ ਜਗਸੀਰ ਭੁੱਲਰ ਦੀ ਰਿਪੋਰਟ।